ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ। ਅੱਜ ਵੀਰ ਅਵਤਾਰ ਡਾਕਟਰ ਕੋਲ ਪਹੁੰਚ ਚੁੱਕੇ ਆ। ਅੱਜ ਵੀਰ ਕੋ ਪਹਿਲਣ ਕੱਟੀ ਦੋ ਦੰਦ ਆ, ਟੌਪ ਕੁਆਲਿਟੀ ਜੀ ਵੀਰ ਜੀ, ਕੱਟੀ ਚੰਗੀ ਆ ਜਿੰਨੀ ਹੈਗੀ, ਸਾਫ ਸੁਥਰੀ ਨੀਲੀ ਰਾਵੀ ਚ ਆ ਗਈ ਆ। ਮਗਰ ਵੀਰ ਜੀ ਕੱਟਾ ਆ ਗਿਆ ਵਾ ਤੇ ਲੈਨੇ ਆ ਵੀਰ ਕੋ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਹੋਰ ਸੁਣਾਓ ਸਿਹਤਾਂ ਦੀ?
ਬੜੀ ਵਧੀਆ ਸੁੱਖ ਜੀ, ਬੜੀ ਮਾਲਕ ਦੀ ਕਿਰਪਾ ਵਾ।
ਅੱਜ ਵੀਰ ਜੀ ਨਗੀਨਾ ਹੀ ਕਹਿੰਦੇ ਕੱਢ ਕੇ ਲਿਆਂਦਾ ਵਾ।
ਬਹੁਤ ਨਗੀਨਾ ਝੋਟੀਆਂ ਆਪਣੇ ਕੋਲ ਛੇ ਹੀ ਅੱਜ, ਵੱਧ ਪਾਉਣੀਆਂ ਸੀ ਪਰ ਦੋ ਝੋਟੀਆਂ ਹੁਣੇ ਲੈ ਕੇ ਗਏ, ਵੇਖੀਆਂ ਵਾ।
ਹਾਂਜੀ ਹਾਂਜੀ, ਆਓ ਚਲੋ ਵੀਰ ਜੀ, ਜਦੋਂ ਵੇਖ ਗਿਆ ਵੇਖ ਦਾ।
ਹਾਂ, ਤੇ ਇਹ ਝੋਟੀ ਤਾਜੀ ਸੂਈ ਆ ਤੀਜੇ ਦਿਨ ਦੀ, ਮੈਂ ਕਿਹਾ ਚੱਲ ਪਾ ਦਿੰਨੇ ਆ ਵੀਡੀਓ 'ਚ।
ਤਾਜੀ ਸੂਈ ਵੀਰ ਜੀ, ਨੀਲੀ ਰਾਵੀ ਦੀ ਝੋਟੀ ਆ, ਦੋ ਦੰਦ ਵੀਰ ਜੀ, ਪਹਿਲਾ ਸੂਆ, ਦੋ ਦੰਦ, ਦੋ ਦੰਦ ਵੀਰ ਜੀ ਝੋਟੀ।
ਪਹਿਲਾ ਸੂਆ, ਦੋ ਦੰਦ ਪਿਓਰ ਝੋਟੀ ਆ, ਠੰਡੀ ਸੀਲ ਵੇਖੋ, ਏਦਾਂ ਆਪਾਂ ਪਿੱਛੋਂ ਨਹੀਂ ਬੈਠੇ ਰਹੋ।
ਝੋਟੀ ਨੂੰ ਥਣ ਦਿਖਾ ਦਿੰਦੇ, ਠੰਡੀ ਸੀ ਲਿਆ ਵੀਰ, ਦਿਖਾਉਂਦੇ ਹੱਥ ਲਾ ਕੇ। ਵੇਖੋ ਵੀਰ ਜੀ, ਨਹੀਂ ਤੇ ਕੋਈ ਪਸ਼ੂ ਮਗਰੋਂ ਦੀ ਪਹਿਲਣ ਬਹਿਣ ਨਹੀਂ ਦਿੰਦਾ ਸਿੱਧੇ।
ਆ ਜਾ ਕੋਈ ਥਣਾ ਚ ਬੱਚਾ ਲਾ ਕੇ ਵਿਖਾਉਣਾ ਵਾ।
ਦਿਖਾਓ ਵੀਰੇ ਮਾਰ ਵੀਰ ਜੀ ਕੱਟਾ ਨਾ ਵੀਰ ਜੀ, ਦੋ ਦੰਦ ਨੀਲੀ ਰਾਵੀ ਚ ਆ ਗਈ ਕੱਟੀ, ਕਾਲੀ ਭੋਲਿਆ ਦਾ ਉੱਤੋਂ ਥੱਲੇ ਪੂਰੀ।
ਆ ਜਿਹੜਾ ਥਣ ਕੱਟ ਕੱਟਾ ਕੱਟਾ ਮਾਰ
ਵੇਖੋ ਦੋ ਰੰਗ ਕੱਟੀ ਆ, ਹੈ ਵੀ ਚੰਗੀ ਆ।
ਆ ਤੀਜਾ ਜਿਹੜਾ ਸਰ ਸੂਈ ਮਜੇ ਹੂੰ
ਤੀਜਾ ਦਿਨ ਵੇਖ ਲਓ ਵੀਰ ਜੀ, ਕੱਟੀ ਦਿਖਾ ਦਿੰਦੇ ਆ, ਚੰਗੀ ਆ, ਸਾਫ਼ ਆ ਜਿੰਨੀ ਹੈਗੀ ਆ। ਮਾੜੀ ਜੀ ਸਾਨੂੰ ਵੇਖ ਕੇ ਨਾ ਔਲ ਜੀ ਮਨਾਉਂਦੀ ਆ ਉਹ ਵੀਰ ਜੀ, ਮਾੜਾ ਜਿਹਾ ਕਰਦੀ ਨਾ ਝੱਬੂ ਦਾ ਵੀ ਕਰਦੀ ਆ।
ਕੋਈ ਆਉਣੇ, ਠੰਡੀ ਸੀਲ ਆ ਬਿਲਕੁਲ, ਓਦਾਂ ਮੂੰਹ ਟਰਦੀ ਆ, ਓਦਾਂ ਮੂੰਹ ਟਰਦੀ ਆ।
ਹਾਂਜੀ ਹਾਂਜੀ, ਝੱਬੂ ਦਾ ਕਰਦੇ ਨਹੀਂ ਮਾੜਾ ਮੋਟਾ।
ਹਾਂ, ਆ ਕਲਿਆਰਾ ਹੁਣੇ ਪਾਇਆ ਜੇ।
ਵੇਖੋ ਵੀਰ ਜੀ, ਕੱਟੀ ਸਾਫ਼ ਆ ਜਿੰਨੀ ਹੈਗੀ, ਹੈ ਵੀ ਦੰਦਾਂ 'ਚ ਆ ਤੇ ਕੱਦ ਕਰ ਚੰਗਾ ਲੱਗਾ ਕੱਟੀ ਨੂੰ ਜਰਾ।
ਕੱਦ ਪਲੀ ਝੋਟੀ ਕਿੱਦਾਂ ਵੇਖੋ, ਕਿਨੇ ਸਾਂਭੀ ਕਿੱਦਾਂ ਵੀਰ ਨੇ, ਜਿਹੜੀ ਗੱਲ ਐ ਗੁੰਦੀ ਪਈ ਹੈ ਝੋਟੀ, ਘਰ ਦਾ ਘਰ ਦਾ ਸ਼ਿੰਗਾਰ ਆ ਝੋਟੀ, ਵੱਖਰੀ ਜਿਹੀ ਦਿਸਣੀ ਹੈ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਪਲੀ ਜੁੜੀ ਆ। ਹਾਂਜੀ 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 ਵੀਰ ਜੀ, ਸਾਫ਼ ਆ ਝੋਟੀ।
ਬੂਥੀ ਵੇਖ ਨਹੀਂ ਗਈ ਜੀ, ਬੂਥੀ ਲੱਗੀ ਆ
ਹਾਂਜੀ ਹਾਂਜੀ, ਵੇਖ ਲਓ ਵੀਰ ਜੀ, ਪਸਮ ਗਈ ਆ ਝੋਟੀ ਵੀਰ ਜੀ, ਕਰ ਦੋ ਬੱਚਾ ਪਰਾ।
ਐ, ਠੰਡੇ ਸੀਲ ਥਣ ਵੇਖੋ ਕੀ ਕੱਢਿਆ ਝੋਟੀ।
ਵੇਖ ਲਓ ਵੀਰ ਜੀ, ਥਣ ਦਿਖਾ ਦਿੰਦੇ ਝੋਟੀ ਦਾ ਤੁਹਾਨੂੰ। ਪਹਿਲਾਂ ਵੀਰ ਜੀ ਦੋ ਦੰਦ ਕੱਟੀ ਹੈ ਵੀ ਠੰਡੀ ਸੀਲ ਆ ਵੀਰ ਜੀ, ਜਿੰਨੀ ਹੈਗੀ ਠੰਡੀ ਪੂਰੀ। ਇਹ ਤਾਂ ਪਹਿਲਾਂ ਪਸ਼ੂ ਛੇਤੀ ਲਾਗੇ ਨਹੀਂ ਲੱਗਣ ਦਿੰਦਾ ਕਿਨੂੰ। ਵੇਖ ਲਓ ਵੀਰ ਜੀ, ਵੀ ਧਾਰਾ ਮਾਰ ਕੇ ਦਿਖਾਉਣ ਲੱਗਾ ਵਾ। ਕੱਟੀ ਚੰਗੀ ਆ ਜਿੰਨੀ ਹੈਗੀ ਵੀਰ ਜੀ, ਇਹਦੇ ਥੱਲੇ ਬੌਲਾ ਹੀ ਹੋਣਾ ਹਜੇ ਤੇ।
ਬੋਲਾ ਬੋਲਾ ਤੀਜੇ ਦਿਨ ਸੂਈ ਨੂੰ ਚਵਾਈ ਵੇਖ, ਪੋਲੀ ਚਵਾਈ ਕਿਤੇ ਐ ਰੂਮ ਵਰਗੀ ਚਵਾਈ,
ਤੀਜਾ ਦਿਨ ਵੀਰ ਜੀ ਸੂਈ ਨੂੰ ਹੋ ਗਿਆ ਵਾ, ਪੋਲੀ ਚਵਾਈ ਲੱਗੀ ਵੀਰ ਕਹਿੰਦਾ ਰੂੰ ਵਰਗੇ। ਵੇਖੋ ਵੀਰ ਜੀ, ਧਾਰਾ ਮਾਰ ਕੇ ਵੀਰ ਨੇ ਦਿਖਾਤੀਆਂ ਵਾ। ਕੱਟੀ ਸਾਫ਼ ਆ ਵੀਰ ਜੀ ਜਿੰਨੀ ਹੈਗੀ ਆ।
ਥਣ ਬੜਾ ਚੰਗਾ ਕੱਟੀ ਨੂੰ ਲਗਾ ਦੇ।
ਵੇਖ ਲਓ ਵੀਰ ਜੀ, ਵੀਰ ਨੇ ਤਸੱਲੀ ਕਰਾਤੀ ਥਣਾਂ ਦੀ।
ਆ ਵੇਖੋ
ਐਨ ਕਰ ਦੋ ਵੀਰ ਜੀ।
ਵੇਖੋ ਥਣ ਕਿਤੇ ਥਣ ਕੱਢਿਆ ਝੋਟੀ ਨੇ।
ਵੇਖੋ ਵੀਰ ਜੀ, ਮਗਰੋਂ ਦਿਖਾ ਦਿੰਦੇ ਤੁਹਾਨੂੰ ਥਣ। ਚੰਗੀ ਵੀਰ ਜੀ, ਸਾਫ਼ ਆ ਵੀਰ ਜੀ, ਖੋਲਿਓ ਇਹਨੂੰ ਵੀਰ ਜੀ। ਪਲੀ ਜੁੜੀ ਆ, ਸਾਫ਼ ਆ, ਦੋ ਦੰਦ ਝੋਟੀ ਆ। ਫੇਸ ਕੁਆਲਿਟੀ ਚੰਗੀ ਲੱਗੀ ਕੱਟੀ ਨੂੰ। ਤੋਰ ਦਿਖਾ ਦਿੰਦੇ ਤੁਹਾਨੂੰ।
ਵੇਖੋ ਵੀਰ ਜੀ, ਤੋਰ ਦਿਖਾ ਦਿੰਦੇ ਤੁਹਾਨੂੰ ਵੀਰ ਜੀ।
ਇਹ ਵੀ ਐਂ ਖਾਲੀ ਕੀਤੀ ਝੋਟੀ ਪੂਰੀ।
ਹਾਂ, ਸਵੇਰੇ ਵੀ ਖਾਲੀ ਹੋਈ।
ਹਾਂ, ਇਹ ਤੀਜਾ ਦਿਨ ਸਾਰਾ ਸੂਈ ਹੋਈ।
ਠੀਕ ਆ, ਤੀਜਾ ਦਿਨ ਹੈ ਵੀਰ ਕਹਿੰਦਾ। ਤੇ ਵੀਰ ਜੀ, ਇਹਦੇ ਕੋਲ ਬੌਲਾ ਕਿੰਨਾ ਹੋਊਗਾ ਫਿਰ?
ਹਾਂ, ਬੋਲਾ ਹੀ ਹੋਵੇ ਛੇ ਸੱਤ ਕਿਲੋ ਇਹ।
ਛੇ ਸੱਤ ਕਿਲੋ ਵੀਰ ਜੀ ਬੌਲਾ ਹੀ ਆ, ਤੀਜੇ ਦਿਨ ਦੀ ਸੂਈ ਵੀਰ ਕਹਿੰਦਾ। ਤੇ ਫੇਸ ਕੁਆਲਿਟੀ ਹੈ ਕੋਕਾ ਪੀਸ ਆ ਵੀਰ ਜੀ ਜਿੰਨੀ ਹੈਗੀ ਕੱਟੀ।
ਇੱਥੇ ਬਹਿ ਜਾ ਭਾਵੇਂ।
ਵੇਖੋ ਵੀਰ ਜੀ, ਵੀਰ ਨੇ ਇੱਥੇ ਵੀ ਬਹਿ ਕੇ ਦਿਖਾਤਾ ਵਾ। ਨਗੀਨਾ ਹੀ ਆ ਵੀਰ ਜੀ ਜਿੰਨੀ ਹੈਗੀ ਕੱਟੀ।
ਐ ਠੰਡੀ ਸੀ ਬਿਲਕੁਲ।
ਫਲੀ ਜੁੜੀ ਆ, ਚੰਗੀ ਆ ਕੱਟੀ, ਚਵਾਂ ਪਾਸੋਂ ਸਾਫ਼ ਆ, ਥਣ ਲੇਵਾ ਵੀ ਚੰਗਾ ਲੱਗਾ।
ਇਹਨਾਂ ਨੂੰ ਭਾਵੇਂ ਖੁੱਲੀ ਛੱਡ ਕੇ ਥੱਲੇ ਬਹਿ ਜਾਵੇ, ਏਦਾਂ ਦੀ।
ਹਾਂਜੀ ਹਾਂਜੀ, ਇੰਨੀ ਠੰਡੀ ਸੀਲ ਆ ਵੀਰ ਜੀ।
ਹਾਂ,
ਵੇਖੋ ਵੀਰ ਜੀ, ਵੀਰ ਕਹਿੰਦਾ ਭਾਵੇਂ ਉੱਦਾਂ ਹੀ ਥੱਲੇ ਖੁੱਲੀ ਛੱਡ ਕੇ ਬਹਿ ਜਾਓ, ਕੋਈ ਗੱਲ ਨਹੀਂ, ਠੰਡੀ ਸੀਲ ਆ, ਜਿੱਥੇ ਲੱਤ ਰੱਖਤੀ ਉੱਥੇ ਲੱਤ ਰੱਖੀ। ਵੇਖੋ, ਨਹੀਂ ਤੇ ਹਿਲਦੀ ਵੀਰ ਜੀ।
ਹਿਲਦੀ ਕਿਤੇ ਕੱਟੀ ਨਸਲ ਤੂੰ ਨਸਲ ਵਾਲੀ ਕੱਟੀ ਆ ਕਿ
ਵੇਖੋ ਵੀਰ ਜੀ, ਨਹੀਂ ਚੰਗੀ ਵੀਰ ਜੀ। ਵੇਖੋ ਵੀਰ ਜੀ।
ਐ ਕਿ ਥਣ ਵੱਖਰਾ ਵੱਖਰਾ। ਇਹ ਕੱਟੀ ਬਣਨੀ ਪੰਜਾਂ ਚੌਂ ਦਿਨ ਖਾ ਪੀ ਕੇ ਤੇ।
ਹਾਂਜੀ ਹਾਂਜੀ ਵੀਰ ਜੀ, ਸੇਵਾ ਹੋਊਗੀ ਅਜੇ ਮਹੀਨੇ ਤੱਕ ਤੇ ਵੀਰ ਜੀ ਉੱਦਾਂ ਹੀ ਪਸ਼ੂ ਦੁੱਧੋਂ ਤੁਰਦਾ ਹੀ ਰਹਿੰਦਾ ਵਾ।
ਵੇਖ ਵੇਖ ਲੈ ਹੁਣ ਕੱਟੀ ਐ ਕਿ ਠੰਡੀ ਸੀਲ ਕੱਟੀ।
ਹੈਗਾ ਵੀਰ ਜੀ। ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ?
ਮੁੱਲ ਜੇ ਜੇ ਕਰਨਾ ਛੋੜਾ ਜੇ।
ਦੱਸੋ ਵੀਰੇ।
ਕੱਟੀ ਦਾ ਜਿੱਦਾਂ ਦੀ ਬਰੀਡ ਆ ਕੱਟੀ ਦੇ, ਨੱਬੇ ਪਚਾਨਵੇਂ ਦੀ ਵੇਚ ਦੀ ਆ।
ਹਾਂਜੀ ਹਾਂਜੀ ਵੀਰ ਜੀ, ਹੁਣ
ਮੁੱਲ ਇਹਦਾ ਸੁੱਖ ਜੀ ਪਚਾਨਵੇਂ ਹਜ਼ਾਰ ਕਰ ਲਈ, ਨੱਬੇ ਕਰ ਲਈਏ, ਪਚਾਸੀ ਦੇ ਦਈਏ।
ਹਾਂਜੀ, ਪਚਾਸੀ ਹਜ਼ਾਰ ਦੀ।
ਹਾਂ,
ਸਰ ਤੋਂ ਥੋੜਾ ਬਹੁਤਾ ਮਾਨ ਕਰਦਾ।
ਇਹ ਹਾਂ ਰੇਟ ਦੇ ਦੇਣੀ ਹੈ ਨਾ ਆਪਾਂ ਪੂਰੇ ਬਿਆਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਹਾਂਜੀ ਹਾਂਜੀ, ਬਿਆਸੀ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇਣੀ ਆ।
ਹਾਂ, ਦੇ ਦੇਣੀ ਹੈ।
ਝੋਟੀ ਵੀਰ ਜੀ ਚੰਗੀ ਆ, ਨੀਲੀ ਰਾਵੀ ਚ ਆ ਜਾਂਦੀ ਆ, ਠੰਡੀ ਸੀਲ ਆ।
ਆਹ ਵੇਖੋ, ਕੱਲਾ ਕੱਲਾ ਥਣ ਲੱਗਾ ਕੇ ਝੋਟੀ ਨੂੰ ਵੇਖੋ ਅੱਗੇ ਪਿੱਛੇ।
ਤੀਜਾ ਦਿਨ ਸੂਈ ਨੂੰ ਵੀਰ ਜੀ ਹੋਇਆ ਜੋ ਅੱਜ।
ਫੇਸ ਕੁਆਲਿਟੀ, ਠੰਡੀ ਸੀਲ ਝੋਟੀ ਬਿਲਕੁਲ।
ਠੀਕ ਆ ਵੀਰ ਜੀ, ਠੀਕ ਆ।
ਹਾਂ,
ਵੇਖੋ ਵੀਰ ਜੀ, ਵੀਰ ਜੀ ਕੋ ਇੱਕੋ ਅੱਜ ਪਸ਼ੂ ਆ, ਚੰਗਾ ਹੈ ਵੀ ਨਗੀਨਾ, ਸਾਫ ਸੁਥਰੀ। ਵੀਰ ਕਹਿੰਦਾ ਜਿੱਦਾਂ ਮਰਜ਼ੀ ਝੋਟੀ ਨੂੰ ਬਹੋ, ਅੱਗੋਂ ਦੀ ਪਾਓ, ਪਿੱਛੋਂ ਦੀ ਪਾਓ, ਝੋਟੀ ਲੱਤ ਤੋਂ ਲੱਤ ਨਹੀਂ ਚੁੱਕਦੀ।
ਮੈਂ ਨਾ ਜਿੱਥੇ ਭਾਵੇਂ ਲੱਤ ਜਿੱਥੋਂ ਦਸ ਦਸ ਵਾਰੀ ਭਾਵੇਂ ਬੈਠੇ ਰਹੋਗੇ ਥੱਲੇ, ਹੈ ਕਿ ਹਿੱਲਣਾ ਝੋਟੀ ਨੇ।
ਠੀਕ ਆ ਵੀਰ ਜੀ, ਠੀਕ ਆ ਵੀਰ ਜੀ।
ਹਾਂ,
ਵੇਖ ਲਓ ਵੀਰ ਜੀ, ਵੀਰ ਨੇ ਦਿਖਾਤਾ। ਵੀਰ ਕਹਿੰਦਾ ਬਿਆਸੀ ਹਜ਼ਾਰ ਦੀ ਦੇ ਦਾਂਗੇ, ਹਾਂ ਨਾ।
ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਤੇ ਬਾਕੀ ਵੀਰ ਭਰਾ ਕੋਈ ਕਹੂਗਾ ਤੇ ਚਲੋ ਥੋੜਾ ਬਹੁਤਾ ਵੀਰ ਕਹਿੰਦਾ ਸੋਰ ਸੱਪਾ ਕਰਦਾ।
ਹਾਂ, ਛੋਟ ਛਾਪਾ ਕਰ ਦਾਂਗੇ। ਝੋਟੀ ਹੈ ਝੋਟੀ ਨੱਬੇ ਹਜ਼ਾਰ ਦੀ ਆ।
ਠੀਕ ਆ। ਤੇ ਵੀਰ ਜੀ, ਆਪਣਾ ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਹਾਂ, ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।